ਭਾਈ ਜੈਤਾ ਵੇਖਦਾ ਵੀ ਮੇਰੀ ਡਿਊਟੀ ਲਾਈ ਅਨੰਦਪੁਰ ਸਾਹਿਬ ਸੀਸ ਬਚਾਉਣਾ। ਉਧਰੋਂ ਭਾਈ ਉਦੇ ਜੀ ਉਹਦੀ ਡਿਊਟੀ ਲਾਈ ਸੀ ਧੜ ਦਾ ਸੰਭਾਲ ਕਰਨ ਵਾਸਤੇ। ਇੱਕ ਲੱਖੀ ਸ਼ਾਹ ਵਣਜਾਰਾ ਸੀ, ਜਿਵੇਂ ਆਪਾਂ ਜਿਹਦੇ ਕੋਲੇ ਬਹੁਤ ਟਰੱਕ ਹੋਣ ਆਪਾਂ ਕਹਿੰਦੇ ਨੇ ਟਰਾਂਸਪੋਰਟਰ, ਤੇ ਉਵੇਂ ਹੀ ਹਜ਼ਾਰ ਗੱਡਾ ਦੱਸਿਆ ਉਹਦੇ ਕੋਲੇ ਭਾਈ ਲੱਖੀ ਸ਼ਾਹ ਵਣਜਾਰੇ ਕੋਲੇ। ਭਾਈ ਜੈਤੇ ਦਾ ਚਾਚਾ ਸੀ ਆਗਿਆ ਰਾਮ, ਉਹ ਵੀ ਉਹਦੇ ਕੋਲ ਰਹਿੰਦਾ ਸੀ। ਭਾਈ ਜੈਤੇ ਦਾ ਉਹਦੇ ਕੋਲੇ ਆਉਣ ਜਾਣ ਬਣਿਆ ਵਾ ਸੀ, ਰਸਤਿਆਂ ਦਾ ਵਾਕਫ ਸੀ। ਜਿਹੜਾ ਭਾਈ ਇਹਨਾਂ ਦਾ ਸੀ ਨਾ ਵੱਡ ਵਡੇਰਾ, ਉਹਦੇ ਨਾਂ ਤੇ ਧਰਮਸ਼ਾਲਾ ਬਣੀ ਵੀ ਸੀ ਉੱਥੇ। ਉਸ ਧਰਮਸ਼ਾਲਾ 'ਚ ਬਹਿ ਕੇ ਇਹਨਾਂ ਨੇ ਰਾਏ ਮਸ਼ਵਰਾ ਕੀਤਾ ਵੀ ਐ ਸੀਸ ਚੱਕਾਂਗੇ, ਧੜ ਚੱਕਾਂਗੇ। ਤੇ ਬਾਬੇ ਜੈਤੇ ਨੇ ਵੇਖਿਆ ਵੀ ਗੁਰੂ ਮਹਾਰਾਜ ਦਾ, ਗੁਰੂ ਤੇਗ ਬਹਾਦਰ ਜੀ ਦਾ ਸੀਸ ਚਾਂਦਨੀ ਚੌਂਕ 'ਚ ਪਿਆ, ਚਾਰੇ ਪਾਸੇ ਪੁਲਿਸਾਂ ਦੇ ਪਹਿਰੇ ਆ, ਕਿਤੇ ਐ ਕੰਧ ਵਾਂਗ ਚਾਰੇ ਪਾਸੇ ਪਹਿਰਾ। ਤੇ ਉਹਨੇ ਆਪਦੇ ਪਿਤਾ ਸਦਾਨੰਦ ਕੋਲੇ ਗਿਆ, ਕਹਿੰਦਾ ਪਿਤਾ ਜੀ ਮੇਰਾ, ਪਹਿਲਾਂ ਤਾਂ ਉਹਨੇ ਇੱਕ ਇਤਿਹਾਸਕਾਰ ਨੇ ਐ ਵੀ ਲਿਖਿਆ ਵੀ ਮੇਰਾ ਸੀਸ ਭਾਈ ਜੈਤਾ ਕਹਿੰਦਾ ਵੱਢ ਦਿਓ, ਉੱਥੇ ਰੱਖ ਦਿਓ, ਤੁਸੀਂ ਸੀਸ ਪਹੁੰਚਾ ਦਿਓ। ਉਹ ਜਿਹੜਾ ਉਹਦਾ ਪਿਤਾ ਸੀ ਨਾ ਸਦਾਨੰਦ, ਉਹ ਕਹਿੰਦਾ ਤੂੰ ਰਾਹਾਂ ਦਾ ਵਾਕਫ ਆ, ਤੂੰ ਮੇਰਾ ਸੀਸ ਵੱਢ ਕੇ ਉੱਥੇ ਰੱਖ ਦੇ ਚਾਂਦਨੀ ਚੌਂਕ 'ਚ ਤੇ ਉਹ ਸੀਸ ਚੱਕ ਲੈ। ਵੇਖੋ ਕਿੱਡੀ ਕੁਰਬਾਨੀ ਭਾਈ ਜੈਤੇ ਦੀ, ਆਪਣੇ ਵਾਸਤੇ, ਗੁਰੂ ਦੀ ਸਿੱਖੀ ਵਾਸਤੇ ਆਪਣੇ ਪਿਤਾ ਦਾ ਪਹਿਲਾਂ ਤਾਂ ਸੀਸ ਲਾਇਆ, ਆਪਦਾ ਵੀ ਸੀਸ ਤਲੀ ਤੇ ਧਰਿਆ ਵਾ, ਗੁਰੂ ਨੂੰ ਕੁਰਬਾਨ ਕੀਤਾ ਵਾ। ਬਈ ਸੱਚੇ ਪਾਤਸ਼ਾਹ ਸ਼ਹੀਦ ਤਾਂ ਹੋ ਜਾ, ਮੈਨੂੰ ਕੋਈ ਪਰਵਾਹ ਨਹੀਂ, ਪਰ ਹੁਣ ਸੱਚੇ ਪਾਤਸ਼ਾਹ ਜਿਹੜੀ ਤੁਸੀਂ ਮੇਰੀ ਡਿਊਟੀ ਲਾਈ ਆ, ਮੈਂ ਸੀਸ ਚੱਕਣ ਤੇ ਸਫਲ ਹੋ ਜਾ। ਹੁਣ ਜਿਹੜਾ ਕੋਈ ਵੀ ਸਿੱਖ ਕੋਈ ਕਾਰਜ ਸ਼ੁਰੂ ਕਰਦਾ, ਉਹ ਅਰਦਾਸ ਕਰਦਾ ਗੁਰੂ ਦੇ ਚਰਨਾਂ 'ਚ। ਹੁਣ ਭਾਈ ਜੈਤਾ ਅਰਦਾਸ ਕਰਦਾ, ਸੱਚੇ ਪਾਤਸ਼ਾਹ ਮੈਨੂੰ ਮੌਤ ਦਾ ਕੋਈ ਡਰ ਨਹੀਂ, ਜੋ ਤੂੰ ਪ੍ਰੇਮ ਖੇਲਣ ਕਾ ਚਾਓ, ਫਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਫਿਰ ਦੀਜੈ ਕਾਮ ਨਾ ਕੀਜੈ। ਸੱਚੇ ਪਾਤਸ਼ਾਹ ਮੈਂ ਡਿਊਟੀ ਤੋਂ ਫੇਲ ਨਾ ਹੋ ਜਾ। ਹੁਣ ਨੌਵੇਂ ਸਤਿਗੁਰਾਂ ਦੇ ਚਰਨਾਂ ਵਿੱਚ ਚਾਰੇ ਪਾਸੇ ਫੌਜਾਂ ਦਾ ਘੇਰਾ ਵੇਖ ਕੇ ਉਧਰੋਂ ਸਦਾਨੰਦ ਦਾ ਸੀਸ ਵੱਢ ਕੇ ਉੱਥੇ ਰੱਖਣ ਵਾਸਤੇ ਤੇ ਬਾਬਾ ਜੈਤਾ ਦੀ ਡਿਊਟੀ ਨਿਭਾਉਣ ਵਾਸਤੇ ਗੁਰੂ ਦੇ ਚਰਨਾਂ 'ਚ ਅਰਦਾਸ ਹੈ। ਆਓ ਕਰਦਾ।
ਫਰਿਆਦ ਕਰੇ ਜੈਤਾ ਮੈਨੂੰ ਰਤਾ ਮੌਤ ਦਾ ਡਰਨਾ, ਇਹ ਰਸਮ ਪੁਰਾਣੀ ਐ, ਪੈਂਦਾ ਸੀਸ ਤਲੀ ਤੇ ਧਰਨਾ।
ਮਨਜ਼ੂਰ ਬਚਨ ਤੇਰਾ, ਸਿਰ ਧਰ ਤਲੀ ਗਲੀ ਮੇਰੀ ਆਵੋ, ਅਰਦਾਸ ਕਰੇ ਜੈਤਾ ਦਾਤਾ ਨਜ਼ਰ ਮਿਹਰ ਦੀ ਪਾਵੋ।
ਤੇਰੀ ਡਿਊਟੀ ਲਾਈ ਸੀ ਅਨੰਦਪੁਰ ਸਾਡਾ ਸੀਸ ਬਚਾਉਣਾ, ਵਡ ਭਾਗੀ ਹੋ ਜਾਵਾਂ ਜੱਗ ਤੇ ਵਾਰ ਵਾਰ ਨਹੀਂ ਆਉਣਾ।
ਮੈਂ ਸਫਲ ਕਿਵੇਂ ਹੋਵਾਂ, ਕੋਈ ਐਸੀ ਝਲਕ ਦਿਖਾਵੋ। ਅਰਦਾਸ ਕਰੇ ਜੈਤਾ ਦਾਤਾ, ਨਜ਼ਰ ਮਿਹਰ ਦੀ ਪਾਵੋ।
ਇਹ ਪੈਰਾ ਜ਼ਾਲਮਾਂ ਦਾ ਪਾਸੇ ਹੈ ਤਲਵਾਰਾਂ ਦੀਆਂ ਛਾਵਾਂ, ਨਾ ਚਿੜੀ ਫਟਕ ਸਕਦੀ, ਮੈਂ ਮਝਧਾਰ ਚ ਗੋਤੇ ਖਾਵਾਂ।
ਇਸ ਘੁੱਪ ਹਨੇਰੇ ਮੈਂ ਕੋਈ ਪਿਆਰ ਦਾ ਦੀਪ ਜਗਾਵੋ। ਅਰਦਾਸ ਕਰੇ ਜੈਤਾ ਦਾਤਾ, ਨਜ਼ਰ ਮਿਹਰ ਦੀ ਪਾਵੋ।
ਇੱਕ ਡੇਢ ਘੜੀ ਗੁਜ਼ਰੀ, ਇੱਕ ਡੇਢ ਘੜੀ ਗੁਜ਼ਰੀ, ਬਸ ਇੱਕ ਝੜਪੀ ਲਾਲ ਹਨੇਰੀ, ਚੜ ਕੇ ਤੂਫਾਨ ਗਿਆ ਪਰਬਤ ਖਾਂਦੇ ਘੁੰਮਣ ਘੇਰੀ।
ਪੁਲਸਾਂ ਵੀ ਭੱਜ ਗਈਆਂ, ਕਹਿੰਦੇ ਆਪਣੀ ਜਾਨ ਬਚਾਵੋ। ਅਰਦਾਸ ਕਰੇ ਜੈਤਾ ਦਾਤਾ, ਨਜ਼ਰ ਮਿਹਰ ਦੀ ਪਾਵੋ।
ਉਹ ਪਹਿਲਾਂ ਫਰਿਆਦ ਕਰੀ ਜਾਂ ਜੈਤੇ ਨੇ ਸੀਸ ਉਠਾਇਆ, ਧੰਨ ਧੰਨ ਗੁਰੂ ਮੇਰਾ ਮੁਖੋਂ ਇਹ ਆਵਾਜ਼ਾਂ ਆਇਆ।
ਭਵ ਸਿੰਧ ਵਿੱਚ ਬੇੜਾ ਹੈ, ਹੁਣ ਤਾਂ ਮੈਨੂੰ ਪਾਰ ਲੰਘਾਵੋ। ਅਰਦਾਸ ਕਰੇ ਜੈਤਾ ਦਾਤਾ, ਨਜ਼ਰ ਮਿਹਰ ਦੀ ਪਾਵੋ।
ਇਤਿਹਾਸ ਕਹਿਣ ਸਾਰੇ ਸੀ, ਕੁਦਰਤ ਨੇ ਮੇਲ ਮਿਲਾਏ, ਲੱਖੀ ਸ਼ਾਵਣ ਯਾਰੇ ਦੇ ਗੱਡੇ ਚੌਂਕ ਚਾਂਦਣੀ ਆਏ।
ਗਲ ਪੱਲੂ ਪਾ ਕਹਿੰਦਾ ਦਾਤਾ, ਚਰਨ ਮੇਰੇ ਕਰ ਪਾਵੋ। ਅਰਦਾਸ ਕਰੇ ਜੈਤਾ ਦਾਤਾ, ਨਜ਼ਰ ਮਿਹਰ ਦੀ ਪਾਵੋ।
ਔਰੰਗ ਨੂੰ ਖਬਰ ਮਿਲੀ ਕੋਈ ਸੀਸ ਉਠਾ ਕੇ ਲੈ ਗਿਆ, ਗਮੀਆਂ ਨੇ ਘੇਰ ਲਿਆ ਉਹਦਾ, ਬੁਰਜ ਦਿਲਾਂ ਦਾ ਢਹਿ ਗਿਆ।
ਯਾਦ ਕਰੇ ਜੈਤਾ ਆਪਣਾ ਸੀਸ ਪ੍ਰਾਣ ਚੁਕਾਵੋ। ਅਰਦਾਸ ਕਰੇ ਜੈਤਾ ਦਾਤਾ,
ਨਜ਼ਰ ਮਿਹਰ ਦੀ ਪਾਵੋ।
ਤੇ ਭਾਈ ਜੈਤੇ ਨੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਸੀਸ ਚੱਕਣ ਦਾ ਹੁਕਮ ਕਰੋ, ਮਹਾਰਾਜ ਅਰਦਾਸ ਸੁਣੋ। ਉਧਰੋਂ ਤਾਂ ਔਰੰਗਜ਼ੇਬ ਨੇ ਹੁਕਮ ਕਰਤਾ ਸੀ, ਜਿਹੜਾ ਇਹ ਸੀਸ ਤੇ ਧੜ ਨੂੰ ਚੱਕੂਗਾ ਉਹਦਾ ਬੱਚਾ ਬੱਚਾ ਸ਼ਹੀਦ ਕਰ ਦਿਆਂਗੇ। ਉਦੋਂ ਲੱਖੀ ਸ਼ਾਹ ਵਣਜਾਰੇ ਦਾ ਹਜ਼ਾਰ ਗੱਡਾ ਸੀ, ਚੂਨੇ ਦੇ ਗੱਡੇ ਲੈ ਕੇ ਜਾ ਰਿਹਾ ਸੀ। ਭਾਈ ਜੈਤੇ ਨੇ ਉਧਰੋਂ ਸੀਸ ਚੱਕਣ ਦੀ ਭਾਈ ਜੈਤੇ ਦੀ ਡਿਊਟੀ ਸੀ, ਤੇ ਲੱਖੀ ਸ਼ਾਹ ਵਣਜਾਰੇ ਦੇ ਜਦ ਗੱਡੇ ਆਏ, ਭਾਈ ਉਦੇ ਸਿੰਘ ਨੇ ਸੀਸ ਦੀ ਜਿਹੜਾ ਧੜ ਸੀ ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ, ਉਹ ਗੱਡੇ 'ਚ ਰੱਖ ਰੱਖਤਾ। ਤੇ ਲੱਖੀ ਸ਼ਾਹ ਵਣਜਾਰੇ ਦੀ ਬਹੁਤ ਵੱਡੀ ਹਵੇਲੀ ਦੱਸਿਆ, ਕਿਉਂਕਿ ਹਜ਼ਾਰ ਗੱਡਾ ਸੀ, ਬਲਦ ਵੀ ਹੋਣਗੇ, ਕਿੰਨੇ ਨੌਕਰ ਹੋਣਗੇ। ਉਹਨੇ ਆਪਦੀ ਹਵੇਲੀ 'ਚ ਚਿਖਾ ਚਿਣ ਕੇ ਨੌਵੇਂ ਸਤਿਗੁਰਾਂ ਦਾ ਸੰਸਕਾਰ ਕੀਤਾ।